ਬਣੀ ਹੋਈ ਆ ਇਹ ਉਹਨਾਂ ਜ਼ਮਾਨਿਆਂ ਦੀ। ਆਪਾਂ ਹਜੇ ਤੇ ਥੱਲੇ ਇੱਥੇ ਹੋਰ ਚੱਲ ਗਏ ਥੱਲੇ। ਆ ਜਾਓ ਸੋਨੀ ਵੀਰੇ, ਲਾਈਟ ਲੈ ਕੇ ਆਇਓ, ਗਾਂਹ ਲਾਈਟ ਦੀ ਲੋੜ ਪੈ ਸਕਦੀ ਆਪਾਂ ਨੂੰ। ਆ ਜਾਓ ਆਜੋ ਕਰਨ ਆ ਰਿਹਾ ਸਹੀ ਕਰਨ। ਉੱਥੋਂ ਤੱਕ ਫਿਰ ਆਪਾਂ ਜਿੱਥੋਂ ਤੱਕ ਜਾ ਸਕਦੇ ਹੋਏ ਇਹਨੂੰ ਜਾਵਾਂਗੇ। ਇੱਥੇ ਕਿਲੇ ਦੇ ਵਿੱਚੋਂ ਸਿੱਧੀ ਸੁਰੰਗ ਇਸ ਥਾਂ ਤੇ ਆਉਂਦੀ ਸੀ, ਕਿਉਂਕਿ ਉਦੋਂ ਪਰਦਾ ਪਰਦਾ। ਸੋਨੀ ਵੀਰੇ, ਲਾਈਟ ਜਗਾਈ ਥੱਲੇ ਆ ਕੇ। ਆਹ ਰਾਣੀ ਦਾ ਖੂਹ ਆ ਗਿਆ, ਦੇਖੋ ਕਿਰਾਂ ਚਾਰੇ ਪਾਸੇ ਪੌੜੀਆਂ ਘੁੰਮਦੀਆਂ ਸੀਗੀਆਂ। ਵੀ ਦਿਖਾ ਦਿਓ ਵੀ ਕਿਸ ਤਰੀਕੇ ਦਾ ਕੰਮਕਾਰ ਹੋਇਆ ਵਾ। ਆਹਾ ਇਰਦ ਗਿਰਦ ਆਪਾਂ ਘੁੰਮ ਰਹੇ ਹਾਂ ਇਸ ਵਕਤ। ਆ ਜਾਓ, ਇਹ ਆ ਮਚਾਡੀ। ਇੱਕ ਅਨੋਖੀ ਥਾਂ ਦੇ ਉੱਤੇ ਆ ਗਿਆ ਮੈਂ। ਇਹ ਜਿਹਾ ਖੂਹ ਕਿਤੇ ਵੀ ਨਹੀਂ ਤੁਸੀਂ ਵੇਖਿਆ ਹੋਣਾ। ਬਾਰਾਂ ਤੇਰਾਂ ਸੌ ਸਾਲ ਪੁਰਾਣਾ ਖੂਹ ਆ, ਰਾਣੀ ਦਾ ਖੂਹ ਕਹਿੰਦੇ। ਆਪਾਂ ਇਹਨਾਂ ਖੰਡਰਾਂ ਵਾਲੇ ਪਾਸੇ ਬਾਅਦ ਦੇ ਵਿੱਚ ਜਾਵਾਂਗੇ। ਮਤਲਬ ਇਹ ਵਿਰਾਨ ਜਿਹਾ ਏਰੀਆ, ਪਹਾੜੀ ਏਰੀਆ, ਇੱਕ ਪਾਸੇ ਪਹਾੜੀ ਪਹਾੜ ਆ, ਵਿੱਚ ਇੱਕ ਛੋਟਾ ਜਿਹਾ ਮਚਾਡੀ ਨਾਂ ਦਾ ਕਸਬਾ ਵਾ। ਅਲਵਰ ਤੋਂ ਪੰਜਾਹ ਕਿਲੋਮੀਟਰ ਦੂਰ ਆਪਾਂ ਪਹੁੰਚ ਚੁੱਕੇ ਆ, ਜਿਹਨੂੰ ਦੇਖਣ ਲਈ ਦੁਨੀਆ ਆਉਂਦੀ ਆ, ਪਰ ਇਹ ਗੁਪਤ ਤਰੀਕੇ ਦੇ ਨਾਲ ਬਚਿਆ ਹੋਇਆ ਹਜੇ ਤੱਕ। ਹੁਣ ਸਰਕਾਰ ਨੇ ਸਾਂਭਣਾ ਸ਼ੁਰੂ ਕੀਤਾ ਇਹਨੂੰ। ਬਹੁਤ ਹੀ ਅਨੋਖੇ ਤਰ੍ਹਾਂ ਦਾ ਖੂਹ, ਜਿਹਦੇ ਬਹੁਤ ਕਮਾਲ ਦਾ, ਮੈਂ ਅੱਜ ਤੱਕ ਨਹੀਂ ਦੇਖਿਆ, ਇੰਨਾ ਘੁੰਮੇ ਫਿਰੇ ਆ। ਤੇ ਆਜੋ ਉਹ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ। ਆਜੋ ਕਿੱਥੇ ਲੈ ਕੇ ਚੱਲਿਆ ਵਾਂ, ਆਜੋ ਕਿਰਾਂ ਸਸਪੈਂਸ, ਤੁਸੀਂ ਹੈਰਾਨ ਰਹਿ ਜਾਓਗੇ ਯਾਰ, ਏਡੀ ਤਕੜੀ ਚੀਜ਼। ਆਜੋ ਕਰਨੇ ਵਿਰਾਜ, ਇੱਥੋਂ ਲਿਆਈ ਕੈਮਰਾ, ਦਿਖਾਈ ਕਰਾਂ, ਉਹ ਦਿਖਾਈ ਲੈ ਥੱਲੇ ਕਰਕੇ ਆਹ ਦੇ, ਆਹ ਦੇਖਿਓ ਕਿਰਾਂ ਥੱਲੇ ਕਰਕੇ ਕਿੰਨਾ ਕਿਸ ਤਰੀਕੇ ਦਾ ਖੂਹ ਆ। ਚਾਰੇ ਪਾਸੇ ਝਰੋਖੇ ਰੱਖੇ ਗਏ ਤੇ ਨਾਲ ਦੀ ਨਾਲ ਇਹਦੇ ਪੌੜੀਆਂ ਵੀ ਘੁੰਮਦੀਆਂ ਵਾ, ਦੇਖੋਗੇ ਤੁਸੀਂ। ਤੇ ਆਪਾਂ ਇੱਧਰ ਥੱਲੇ ਵਾਲੇ ਪਾਸੇ ਚੱਲਦੇ ਆਂ। ਆਜੋ ਇੱਧਰ ਕਰਨ ਵਿਰਾਜ, ਆਪਾਂ ਹੌਲੀ ਹੌਲੀ ਪੌੜੀਆਂ ਉਤਰਨ ਦੀ ਕੋਸ਼ਿਸ਼ ਕਰਾਂਗੇ। ਬਾਰਾਂ ਤੇਰਾਂ ਸੌ ਸਾਲ ਪੁਰਾਣਾ ਖੂਹ ਆ ਇਹ। ਆਵਾਜ਼ ਹੀ ਗੂੰਜਦੀ ਹੈ ਜਦੋਂ ਇੱਥੋਂ ਆਉਣਾ ਮੈਂ। ਇੱਥੇ ਹੁਣ ਨਾ ਸਰਕਾਰ ਨੇ ਰਿਪੇਅਰ ਕਰਨਾ ਸ਼ੁਰੂ ਕਰਤਾ। ਥੋੜਾ ਜਿਹਾ ਸਾਵਧਾਨੀ ਦੇ ਨਾਲ ਕਰਨ ਆਇਓ, ਤਾਂ ਤੋਂ ਐਂ ਕਰਕੇ ਦਿਖਾ ਦਿਓ ਵੀ ਆ ਪੌੜੀਆਂ ਨਿੱਕੀਆਂ ਨਿੱਕੀਆਂ। ਆ ਰਿਹਾ ਸਹੀ? ਹਾਂ ਦੇਖਿਓ ਕਿਰਾਂ। ਤੇ ਤੇ ਆ ਆ ਹੁਣ ਰਿਪੇਅਰ ਕਰਨੀ ਸ਼ੁਰੂ ਕਰਤੀ ਇਹਨੂੰ। ਇੱਧਰ ਜਾ ਕੇ ਦੇਖਾਂ ਮਾੜਾ ਜਿਹਾ, ਇੱਧਰ ਵੀ ਪੌੜੀਆਂ। ਸੋਹਣੀ ਲਾਈਟ ਲੈ ਕੇ ਆਏ ਹੋ ਕਿ ਆਪਾਂ ਲੋੜ ਪੈ ਸਕਦੀ ਆ। ਤੇ ਆਜੋ ਆਜੋ ਥੱਲੇ ਨੂੰ, ਆਪਾਂ ਫਿਰ ਤਾਂ ਤੋਂ ਦੇਖਾਂਗੇ।
ਇਹ ਤਾਂ ਬਸ ਆਪਾਂ ਦੇਖ ਰਹੇ ਹਾਂ, ਇਸ ਤੋਂ ਬਾਅਦ ਤਾਂ ਬੰਦ ਹੋ ਜਾਣਾ ਦੇਖਣ।
ਹਾਂ, ਬਹੁਤ ਹੀ ਕਮਾਲ ਦੀ ਇਮਾਰਤ ਬਣੀ ਹੋਈ ਆ ਇਹ ਉਹਨਾਂ ਜ਼ਮਾਨਿਆਂ ਦੀ। ਆਪਾਂ ਹਜੇ ਤੇ ਥੱਲੇ ਇੱਥੇ ਹੋਰ ਚੱਲ ਗਏ ਥੱਲੇ। ਆਜੋ ਸੋਨੀ ਵੀਰੇ, ਲਾਈਟ ਲੈ ਕੇ ਆਇਓ, ਗਾਂਹ ਲਾਈਟ ਦੀ ਲੋੜ ਪੈ ਸਕਦੀ ਆਪਾਂ ਨੂੰ। ਆਜੋ ਆਜੋ ਕਰਨ ਆ ਰਿਹਾ ਸਹੀ ਕਰਨ। ਉੱਥੋਂ ਤੱਕ ਫਿਰ ਆਪਾਂ ਜਿੱਥੋਂ ਤੱਕ ਜਾ ਸਕਦੇ ਹੋਏ ਇਹਨੂੰ ਜਾਵਾਂਗੇ। ਇੱਥੇ ਕਿਲੇ ਦੇ ਵਿੱਚੋਂ ਸਿੱਧੀ ਸੁਰੰਗ ਇਸ ਥਾਂ ਤੇ ਆਉਂਦੀ ਸੀ, ਕਿਉਂਕਿ ਉਦੋਂ ਪਰਦਾ ਪਰਦਾ। ਸੋਨੀ ਵੀਰੇ, ਲਾਈਟ ਜਗਾਈ ਥੱਲੇ ਆ ਕੇ, ਇੱਥੋਂ ਲਾਈਟ ਛੱਡੀ ਤਾਂ ਤੋਂ।
ਹਾਂ, ਆ ਜਾ ਆ ਜਾ, ਤੁਰਿਓ। ਕਰਨ ਬਚਾ ਕੇ ਇੱਧਰਲੇ ਪਾਸੇ ਆ ਖੂਹ ਆ, ਆਹ ਦੇਖ ਖੂਹ ਇੱਧਰਲੇ ਪਾਸੇ ਰਹਿ ਗਿਆ, ਆਹ ਦੇਖ ਸਕਦੇ ਹੋ ਤੁਸੀਂ। ਆਪਾਂ ਹੋਰ ਥੱਲੇ ਚੱਲ ਗਏ।
ਬਸ ਜਾਇਆ ਬਾਈ, ਅੱਗੇ ਤੋਂ ਬਾਅਦ ਨਹੀਂ ਕਿਸੇ ਨੇ ਜਾਣਾ।
ਆਜੋ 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 ਆਜੋ, ਤੁਰਿਓ ਤੁਰਿਓ, ਲਾਈਟ ਚੱਕਦੀ ਰੱਖਿਓ। ਹਾਂ, ਆਹ ਖੁੱਲਾ ਥਾਂ ਆ ਗਿਆ, ਇਹ ਥੋੜਾ ਜਿਹਾ ਖੁੱਲਾ ਆ ਗਿਆ, ਮਤਲਬ ਗੁਪਤ ਤਰੀਕੇ ਦਾ ਵਾ। ਆਹ ਇੱਥੇ ਨਹੀਂ, ਹਜੇ ਹੋਰ ਵੀ ਪੌੜੀਆਂ ਥੱਲੇ ਜਾ ਸਕਦੀਆਂ ਵਾ। ਹੂੰ, ਕਮਾਲ। ਆਜੋ ਇੱਧਰ ਹੋਰ ਥੱਲੇ ਫਿਰ ਜਾ ਕੇ ਆਈਏ, ਕਿਉਂ ਨਾ ਜਾ ਕੇ ਆਈਏ। ਆਜੋ ਆਜੋ। ਕਰਨ ਵਰਾਜ ਧਿਆਨ ਰੱਖਿਓ ਬਾਈ ਮਗਰੋਂ। ਹਾਂ, ਜਮਾ ਆਪਾਂ ਥੱਲੇ ਆ ਗਏ। ਦੋ ਹਜ਼ਾਰ ਦਸ ਬਾਰਾਂ ਤੱਕ ਇਹਦੇ ਵਿੱਚ ਪਾਣੀ ਹੁੰਦਾ ਸੀਗਾ। ਇਹ ਰਾਣੀ ਦਾ ਖੂਹ ਵੱਜਦਾ, ਇਹਦੇ ਵਿੱਚ ਨਾ ਸੁਰੰਗ ਆਉਂਦੀ ਸੀ ਕਿਲੇ ਚੋਂ ਸਿੱਧੀ, ਤੇ ਉਹਦੇ ਵਿੱਚ ਨਾ ਕਈ ਅਪਰਾਧ ਹੋਣ ਲੱਗ ਗਏ ਸੀਗੇ, ਬੰਦੇ ਵਿੱਚ ਰਹਿ ਜਾਂਦੇ ਸੀ, ਆਕਸੀਜਨ ਦੀ ਕਮੀ ਹੋ ਜਾਂਦੀ ਸੀ। ਕਰਨ ਬਰਾਈਟਨੈਸ ਥੋੜੀ ਜਿਹੀ ਘਟਾ ਲਓ ਆ ਤੇ ਦੇਖੋਗੇ ਥੱਲੇ ਪੱਥਰਾਂ ਦਾ ਖੂਹ ਆ, ਦੋ ਹਜ਼ਾਰ ਦਸ ਬਾਰਾਂ ਤੱਕ ਇਹਦੇ ਵਿੱਚ ਪਾਣੀ ਹੁੰਦਾ ਸੀਗਾ। ਇਹ ਜਿਹੜਾ ਨਗਰ ਆ ਨਾ, ਅੱਜ ਤੋਂ ਬਾਰਾਂ ਤੇਰਾਂ ਸੌ ਸਾਲ ਪਹਿਲਾਂ ਮਤਸ ਨਾਂ ਦਾ ਬੰਦਾ ਇੱਥੇ ਆਇਆ ਸੀਗਾ ਮਗਧ ਤੋਂ ਚੱਲ ਕੇ, ਇਹਨੂੰ ਮਤਸਪੁਰੀ ਵੀ ਕਿਹਾ ਜਾਂਦਾ ਸੀਗਾ। ਤੇ ਆਜੋ ਤਾਂ ਚੱਲ ਗਏ, ਮੈਂ ਦੇਖਿਆ ਤਾਂ ਇਹ 'ਚ ਮੰਦਿਰ ਵੀ ਹੋਣਾ ਸੀ। ਉਹਦੇ ਗਾਂਹ ਦੋ ਮੁੰਡੇ ਸੀਗੇ, ਇੱਕ ਨੇ ਵਿਰਾਟ ਨਗਰ ਵਸਾਇਆ ਸੀਗਾ, ਇੱਕ ਨੇ ਉੜੀਸਾ ਦੇ ਵਿੱਚ ਇੱਕ ਸ਼ਹਿਰ ਵਸਾਇਆ ਸੀ। ਨਾਮ ਮੈਨੂੰ ਯਾਦ ਨਹੀਂਗਾ, ਜਦੋਂ ਯਾਦ ਆ ਗਿਆ ਮੈਂ ਤੁਰੰਤ ਹੀ ਤੁਹਾਨੂੰ ਦੱਸ ਦੂੰਗਾ। ਕਰਨ ਵਿਰਾਜ, ਇਹ ਇਹ ਖੂਹ ਦੇ ਇਰਦ ਗਿਰਦ ਨਾ ਦੇਖੋ ਬਣਾਵਟ ਕਿੰਨੀ, ਅੱਜ ਤੋਂ ਬਾਰਾਂ ਤੇਰਾਂ ਸੌ ਸਾਲ ਪਹਿਲਾਂ ਯਾਰ ਕਿਸ ਤਰੀਕੇ ਦਾ ਸਟਰਕਚਰ ਬਣਾਉਂਦੇ ਸੀ। ਕਰਨ ਇੱਧਰੋਂ ਉਹ ਮਹਿਰਾਬ ਦਿਖਾਈ, ਉਹ ਤੁਹਾਨੂੰ ਮਹਿਰਾਬ ਦੱਸ ਜਾਣਗੇ ਵੀ ਕਿਸ ਕਿਸਮ ਦੇ ਮਹਿਰਾਬ ਬਣੇ ਹੋਏ ਨੇ ਇਹਦੇ ਵਿੱਚ। ਦੇਖਿਓ ਕਿਰਾਂ ਹੈ ਕਿ ਨਾ ਗੱਲ ਕਮਾਲ ਦੀ ਵੀ ਇੰਨੀ ਖੂਬਸੂਰਤੀ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਤੇ ਉੜੀ ਸਤਿਸੈਨ ਨੇ ਉੜੀਸਾ ਚਲੇ ਗਿਆ ਸੀ, ਜਿਹੜਾ ਵਨਸੈਨ ਸੀ ਉਹਨੇ ਵਿਰਾਟ ਨਗਰ ਵਸਾਇਆ ਸੀ। ਜਿਹੜੇ ਮਗਧ ਦੇ ਦੋ ਮੁੰਡੇ ਸੀਗੇ, ਆ ਉਹ ਕਬੂਤਰ ਸੀਗੇ, ਮੈਂ ਡਰ ਹੀ ਗਿਆ। ਉਹ ਦੇਖੋ ਆਪਾਂ ਉਸ ਥਾਂ ਤੋਂ ਆਏ ਆ, ਉਹਦੇ ਉਹ ਉਹ ਦੇਖੋ ਪੌੜੀਆਂ ਦੇ ਉੱਤੋਂ ਤੁਹਾਨੂੰ ਨਜ਼ਰ ਆ ਜਾਊਗਾ। ਦੇਖੋ ਉਸ ਥਾਂ ਤੋਂ ਤੋਂ ਆਏ ਆ ਆਪਾਂ ਵੀ ਇੰਨਾ ਤਰੀਕੇ ਤਾਂ ਦਿਖਾ ਦਿਓ ਛੱਤਾਂ ਵੀ, ਦਿਖਾ ਦਿਓ ਵੀ ਕਿਸ ਤਰੀਕੇ ਦਾ ਕੰਮਕਾਰ ਹੋਇਆ ਵਾ। ਆਹਾ ਇਰਦ ਗਿਰਦ ਆਪਾਂ ਘੁੰਮ ਰਹੇ ਹਾਂ ਇਸ ਵਕਤ। ਆ ਜਾਓ, ਇਹ ਆ ਮਚਾਡੀ, ਮਚਾਡੀ ਪਿੰਡ ਅਲਵਰ ਤੋਂ ਤੀਹ ਕਿਲੋਮੀਟਰ ਦੂਰ ਤੇ, ਇਹ ਅਲਵਰ ਰਿਆਸਤ ਦਾ ਹੀ ਹਿੱਸਾ ਸੀਗਾ। ਇਹ ਆਪਾਂ ਇਰਦ ਗਿਰਦ ਘੁੰਮਦੇ ਜਾਂਦੇ ਆ। ਯਾਰ ਪੌੜੀਆਂ ਕਿੱਧਰ ਰਹਿ ਗਈਆਂ? ਆਹ ਤਾਂ ਨਹੀਂ ਜਾਂਦੀਆਂ ਲੱਗਦੀਆਂ, ਤਾਂ ਆਹ ਤਾਂ ਥੱਲੇ ਜਾਂਦੀਆਂ ਹਨਾ।
ਇਹੀ ਆਪਾਂ ਆਏ ਸੀ।
ਇਹ ਆਪਾਂ ਥੱਲੋਂ ਗਏ ਗਏ ਸੀ ਇੱਧਰ ਦੀ,
ਹਾਂਜੀ, ਉਹ ਫੇਰ ਉੱਪਰ ਆਏ।
ਆਪਾਂ ਇੱਥੋਂ ਥੱਲੇ ਗਏ ਸੀ ਹਨਾ। ਇਹਦਾ ਮਤਲਬ ਤਾਂ ਚੱਲ ਗਏ ਆਪਾਂ ਮਾੜਾ ਜਿਹਾ ਕਿਸੇ ਹੋਰ ਪਾਸੇ, ਹੋਰ ਵੀ ਕੁਝ ਖਾਸੀਅਤ ਹੋਊਗੀ ਇਹਦੀ। ਆਓ, ਤੇ ਆਹ ਕਿੱਧਰ ਨੂੰ ਜਾਂਦੀਆਂ ਫਿਰ?
ਨਹੀਂ ਬਾਈ, ਆਪਾਂ ਇੱਧਰ ਇਹ ਪਤਾ ਭੁੱਲ ਭੁਲਈਆ ਬਾਈ,
ਇਹ ਵੀ ਆਪਾਂ ਉੱਪਰੋਂ ਹੀ ਆ।
ਹੈ ਭੁੱਲ ਭੁਲੱਈਆ ਵਾਲਾ ਕੰਮ ਆ।
ਭੁੱਲ ਭੁਲਈਆ
ਇੱਧਰ ਕੀ ਆ ਫਿਰ?
ਹੈ ਤਾਂ ਬਾਈ ਇੱਧਰ ਵੀ ਬਸ ਚੋਚ ਰੋਖੇ ਹੀ ਨੇ।
ਹਾਂ, ਇੱਦਾਂ ਇੱਕ ਮਿੰਟ ਦੇਖਣ ਦੇ ਕੁਛ ਨਾ ਕੁਛ। ਆਪਾਂ ਥੱਲੇ ਜਾਇਆ ਇੱਧਰ, ਆ ਇੱਧਰ ਜਾਇਆ ਹੈ ਨਾ ਥੱਲੇ ਉੱਧਰ ਦੇ ਪਾਸੇ ਦੀ। ਫਿਰ ਆਪਾਂ ਇੱਥੋਂ ਉਦੋਂ ਵਾਲੀਆਂ ਤਾਂ ਵਾਲੀਆਂ ਚੜ੍ਹ ਗਏ, ਸਾਰੀਆਂ ਪੱਥਰ ਤੇ ਚੂਨੇ ਦੀ ਬਣੀ ਹੋਈ ਆ। ਯਾਰ ਚੂਨੇ ਦੀ ਮਿਆਦ ਬਹੁਤ ਜ਼ਿਆਦਾ ਸੀਗੇ। ਆਜੋ ਆਜੋ ਕਰਨ ਵਿਰਾਜ, ਆਪਾਂ ਇੱਥੋਂ ਤਾਂ ਚੱਲ ਗਏ, ਤਾਂ ਚੱਲ ਗਏ, ਤਾਂ ਚੱਲ ਗਏ। ਕਮਾਲ ਆ ਯਾਰ ਕੰਮਕਾਰ ਇਹਨਾਂ ਲੋਕਾਂ ਦੇ। ਤੇ ਇੱਥੋਂ ਕਰਨ ਵਿਰਾਜ ਤਾਂ ਤੋਂ ਦਿਖਾਓ ਕਿ ਕਿਸ ਤਰੀਕੇ ਦਾ ਦ੍ਰਿਸ਼ ਆ। ਆਹ ਦਿਖਾਓ, ਬੱਦਲ ਦਿਸਦੇ ਆ, ਖੂਹ ਖੁੱਲਾ ਡੁੱਲਾ ਵਧੀਆ ਬਣਾਇਆ ਹੋਇਆ ਵਾ। ਤੇ ਆਹ ਦੇਖੋ ਕਿਸ ਤਰੀਕੇ ਦੇ ਪਾਸੇ ਮਤਲਬ ਮੌਣ ਮੂਣ ਪੂਰੀ ਪੱਕੀ ਬਣਾਈ ਗਈ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਦੇਖੋ ਇੱਧਰ ਕੀ ਆ, ਇੱਧਰ ਇੱਕ ਮੈਂ ਹੋਰ ਦੱਸਦਾ ਗੱਲ ਕਰਨ ਰਾਜੇ, ਇਸ ਸਾਈਡ ਆ ਕੇ ਦਿਖਾਓ ਤੁਸੀਂ। ਪਾਣੀ ਨੂੰ ਨਾ ਲੋਕ ਪੂਜਦੇ ਹੁੰਦੇ ਸੀਗੇ ਤੇ ਉਹਨਾਂ ਨੇ ਆਹ ਮੰਦਿਰ ਹੈ, ਇੱਕ ਮੰਦਿਰ ਦਾ ਰੂਪ ਹੈ ਇਹਦੇ ਵਿੱਚ ਨਾ, ਹੁਣ ਮੂਰਤੀ ਕੁਛ ਰੱਖਿਆ ਨਹੀਂ ਗਿਆ, ਇੱਥੇ ਪੂਜਾ ਕਰਦੇ ਹੁੰਦੇ ਸੀਗੇ। ਹਜੇ ਵੀ ਕੁਛ ਮਾੜਾ ਮੋਟੇ ਨਿਸ਼ਾਨ ਤੁਹਾਨੂੰ ਦਿਸ ਜਾਣਗੇ। ਆਹ ਦੇਖੋ, ਤੇ ਇਹਦੇ ਇੱਥੇ ਆਹ ਦੇਖ ਇੱਕ ਆਹ ਚੌਂਕੀ ਦੀ ਤਰ੍ਹਾਂ ਬਣਾਇਆ ਹੋਇਆ ਇਹਨਾਂ ਨੇ। ਆਹ ਦੇ ਦੇ ਦੇਖੋ ਵੀ ਕਿੱਥੇ ਸੁਰੰਗ ਵੀ ਸੀ ਇੱਥੋਂ ਦੀ ਹੈ ਨਾ, ਉਹ ਸੁਰੰਗ ਸੀ ਉੱਥੋਂ ਦੀ ਬੰਦ ਕਰ ਦਿੱਤੀ ਗਈ ਆ ਪਰਲੇ ਪਾਸੇ ਜਿੱਥੋਂ ਦੀ ਰਾਣੀ ਆਉਂਦੀ ਹੁੰਦੀ ਸੀ।
ਉੱਥੋਂ ਰਾਣੀ ਆਉਂਦੀ ਸੀ ਬਾਈ ਕਹਿੰਦੇ। ਹਾਂ, ਆਹ ਰਾਣੀ ਤੇ ਕਹਿੰਦੇ ਰਾਣੀ ਆਉਂਦੀ।
ਆਪਾਂ ਤਾਂ ਚੱਲ ਗਏ ਹੋਰ ਦੇਖੀਏ। ਮੈਨੂੰ ਇਹ ਡਰ ਲੱਗਦਾ ਵੀ ਕਿਤੇ ਬਾਹਰੋਂ ਕੋਈ ਬੰਦ ਬੰਦ ਬੁੰਦੀ ਨਾ ਦਰਵਾਜ਼ਾ ਕਰ ਜੇ, ਇੱਥੇ ਤਾਂ ਕਿਸੇ ਨੂੰ ਜਾਣ ਪਛਾਣ ਦੇ ਵੀ ਨਹੀਂ ਫੋਨ ਲਾ ਸਕਦੇ। ਤਾਂ ਚੱਲ ਗਏ। ਹਾਂ ਵੀ ਕਮਾਲ ਯਾਰ, ਕਿਹੋ ਜਿਹੀਆਂ ਇਮਾਰਤਾਂ ਬਣਾਈਆਂ ਉਹਨਾਂ ਲੋਕਾਂ ਨੇ। ਹੈਂ, ਸੋਨੀ ਹੈਰਾਨੀ ਹੁੰਦੀ ਆ ਨਾ।
ਬਿਲਕੁਲ ਬਾਈ।
ਇਹਦੇ ਚਾਰੇ ਪਾਸੇ ਪੌੜੀਆਂ ਘੁੰਮਦੀਆਂ, ਝਰੋਖੇ ਵੀ ਆ। ਦੋ ਹਜ਼ਾਰ ਆ ਇੱਥੋਂ ਉਹ ਦਿਖਾਓ, ਉਹ ਦੇਖੋ ਸਾਹਮਣੇ ਆਲੇ ਦਿਸਣਗੇ ਤੁਹਾਨੂੰ ਵੀ। ਇਹ ਦੇਖੋ ਵੀ ਕਿੱਡੀ ਸੋਹਣਾ ਕੰਮ ਕੀਤਾ ਸੀਗਾ ਉਹਨਾਂ ਜ਼ਮਾਨਿਆਂ 'ਚ। ਖੂਹ ਲਾਉਣਾ ਬਹੁਤ ਮਹਿੰਗਾ ਕੰਮ ਸੀ, ਵੱਡਾ ਕੰਮ, ਜਿਨ੍ਹਾਂ ਵੇਲਿਆਂ 'ਚ ਇਹ ਖੂਹ ਲੱਗੇ। ਇੱਧਰ ਦੀ ਵੀ ਜਾਇਆ ਜਾ ਸਕਦਾ, ਇੱਧਰ ਦੀ ਵੀ ਰਸਤਾ ਹੈਗਾ ਵਾ। ਇੱਧਰ ਦੀ ਥੋੜੀ ਜਿਹੀ ਖੰਡਰ ਅਵਸਥਾ ਜ਼ਿਆਦੇ ਆ, ਆ ਢਹਿ ਢੇਰੀ ਹੋ ਚੁੱਕਿਆ ਵਾ, ਇੱਧਰ ਜ਼ਿਆਦਾ ਖੰਡਰ ਅਵਸਥਾ ਵਾ। ਆਹ ਦੇਖੋ ਹੱਥ ਖਈ ਕਰਨ ਵਿਰਾਜ, ਆਹ ਜਿਹਦੀ ਸਪੋਰਟ ਦੇ ਉੱਤੇ ਇਹ ਸਾਰਾ ਖੜਾ ਵਾ। ਆਹ ਜਿਹੜੇ ਲਾਲ ਜੇ ਬਾਹਲੇ ਆ ਇਹ ਤਾਂ ਹੁਣ ਦਿਖਾਏ ਗਏ, ਪਰ ਜਿਹੜੇ ਉਹ ਪਰਲੇ ਪਾਸੇ ਲੱਗੇ ਉਹ ਪੁਰਾਣੇ ਲੱਗੇ ਹੋਏ ਆ। ਉਹ ਤੇਰਾਂ ਸੰਨ ਦੇ ਦਾ ਉਹ ਕਹਿ ਲਓ ਕਿ ਬਾਰਾਂ ਤੇਰਾਂ ਸੌ ਸਾਲ ਪਹਿਲਾਂ ਦੇ ਹੀ ਉਹ ਲੱਗੇ ਹੋਏ ਦੱਸੇ ਜਾਂਦੇ ਆ। ਵੀ ਦੇਖੋ ਵੀ ਇਹਦੇ 'ਚ ਮੰਦਿਰ ਵੀ ਸੀਗਾ, ਪੌੜੀਆਂ ਵੀ ਸੀ, ਸੁਰੰਗ ਵੀ ਸੀ ਤੇ ਕਈ ਮੰਜ਼ਲਾਂ ਤੇ ਚਾਰੇ ਖੂਹ ਦੇ ਆਲੇ ਦੁਆਲੇ ਕਈ ਪੌੜੀਆਂ ਘੁੰਮਦੀਆਂ, ਉਹ ਵੀ ਗੁਪਤ ਤਰੀਕੇ ਦੇ ਨਾਲ। ਕਿੱਡੀ ਵੱਡੀ ਪ੍ਰਾਪਤੀ ਸੀ ਯਾਰ, ਕਮਾਲ ਲੋਕ ਸੀ। ਚੱਲ ਗਏ ਬਾਹਰਲੇ ਪਾਸੇ ਆਪਾਂ।
ਤੇ ਦਰਸ਼ਕੋ, ਇੱਧਰਲੇ ਪਾਸੇ ਆ ਜਾਓ ਮਾੜਾ ਜਿਹਾ। ਇਹ ਜਿਹੜਾ ਖੂਹ ਸੀ, ਖੂਹ ਦੇ ਨਾਲ ਵੀ ਇਮਾਰਤਾਂ ਸ਼ਾਹੀ ਹੁੰਦੀਆਂ ਸੀਗੀਆਂ, ਵੀ ਕੋਈ ਹਵੀ ਨਵੀ ਨਾ ਹੋ ਜੇ, ਵੀ ਕੋਈ ਛਾਲ ਨਾ ਮਾਰ ਜੇ, ਕੋਈ ਵਿਘਨ ਨਾ ਪੈ ਜੇ, ਕਿਉਂਕਿ ਪਾਣੀ ਇੱਕ ਜੇ ਸਭ ਦੇ ਕੋਲੇ ਦੀਆਂ ਖਾਨਾਂ ਲੈ ਲਈਆਂ, ਜੇ ਇਹ ਜਿਹਾ ਇਹ ਪਾਣੀ ਦਾ ਸਾਧਨ ਕਰ ਲਿਆ, ਇਹ ਵੱਡੀ ਗੱਲ ਸੀ। ਆਹ ਵੀ ਸਾਰੀ ਰਾਜਪੂਤਾਨਾ ਸ਼ੈਲੀ 'ਚ ਬਣੀ ਹੋਈ ਇਮਾਰਤ ਆ। ਅੰਦਰ ਪਾਸੇ ਚਲੇ ਗਏ, ਦੇਖੋ।
ਇਹ ਬਾਈ ਸਿਕਿਉਰਿਟੀ ਖਾਤਰ ਸੀਗੀ ਕੋਈ
ਹਾਂ, ਸਿਕਿਉਰਿਟੀ ਖਾਤਰ, ਮਤਲਬ ਇੱਥੇ ਇੱਕ ਛੋਟੀ ਜਿਹੀ ਚੌਂਕੀ ਬਣਾਈ ਗਈ ਸੀਗੀ। ਆਹ ਸਟਲੇਟਾਂ ਵਗੈਰਾ, ਪੱਥਰ ਵਗੈਰਾ ਡਿੱਗ ਚੁੱਕੇ ਆ ਇਹਦੇ, ਆਹ ਦੇਖ ਸਕਦੇ ਹੋ ਤੁਸੀਂ। ਕਮਾਲ ਦੀ ਗੱਲਬਾਤ ਆ ਇਹਦੇ ਵਿੱਚ ਵੀ, ਮਤਲਬ ਸਾਂਭੀ ਨਹੀਂ ਗਈ, ਡਿੱਗ ਰਹੀ ਆ। ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਹਜੇ ਉਸ ਲੈਵਲ ਤੇ ਨਹੀਂ ਕੰਮ।
ਸਾਂਭਣ
ਆਹ ਦੇਖੋ ਕਿਰਾਂ ਲੈ, ਪਰ ਫਿਰ ਵੀ ਰਾਜਸਥਾਨ ਨੇ ਬਹੁਤ ਸਾਰੀਆਂ ਇਮਾਰਤਾਂ ਨੂੰ ਸਾਂਭ ਲਿਆ, ਇਹ ਵੱਡੀ ਗੱਲ ਆ।
ਮੰਦਿਰ ਵੀ ਪੁਰਾਣਾ ਤੇ ਵਿੱਚ ਮੂਰਤੀਆਂ ਵੀ ਪੁਰਾਣੀਆਂ।
ਹਾਂ, ਆ ਮੰਦਿਰ ਵੀ ਪੁਰਾਣਾ ਵਾ ਤੇ ਮੂਰਤੀਆਂ ਵੀ ਆ। ਇੱਧਰਲੇ ਪਾਸੇ ਆ ਦੇਖ ਸਕਦੇ ਹੋ ਤੁਸੀਂ। ਤੇ ਇੱਕ ਮੈਂ ਹੋਰ ਦੱਸਦੇ ਆ, ਬਾਈ ਦਾ ਚੈਨਲ ਸੋਨੀ ਬਾਲਪੁਰ ਦਾ, ਕਰਨ ਵਿਰਾਜ ਬੰਦਾ ਦਿਖਾ ਦੀ ਵੀ ਇੱਧਰਲੇ ਪਾਸੇ, ਸੋਨੀ ਬਾਲਪੁਰ ਦਾ ਚੈਨਲ, ਇਹਨੂੰ ਸਬਸਕ੍ਰਾਈਬ ਕਰ ਲਿਓ। ਇਹ ਵੀ ਵੀਡੀਓ ਨਾਲ ਦੀ ਨਾਲ ਪਾਉਂਦਾ ਵਾ ਤੇ ਇਹਦਾ ਤਜਰਬਾ ਇੱਕ ਵੱਖਰਾ ਤਜਰਬਾ ਹੁੰਦਾ ਆ। ਚੱਲ ਗਏ ਤਾਂ ਨੂੰ ਸੋਨੀ ਵੀਰੇ, ਆ ਜਾ ਕਰਨ ਇੱਧਰਲੇ ਪਾਸੇ ਆਈ ਦਿਖਾਈ, ਦੇਖੀਏ ਕੀ ਆ ਉੱਪਰ। ਉੱਪਰ ਛੱਤ ਹੀ ਟੁੱਟ ਚੁੱਕੀ ਆ ਸਾਰੀ ਛੱਤ। ਸੋ ਆ ਦਿਖਾ ਦੀ, ਛੱਤਾਂ ਡਿੱਗ ਚੁੱਕੀਆਂ ਨੇ, ਗਾਂਹ ਆਪਾਂ ਅੱਗੇ ਜਾਵਾਂਗੇ ਨਹੀਂ ਤਾਂ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।